ਸੋ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਵੀ California ਦੇ Senator ਜਿਹੜੇ ਫਰਿਜ਼ਨੋ ਤੋਂ ਹੈਗੇ ਆ, ਐਨਾ ਕੈਬਰੈਲੋ, ਉਹਨਾਂ ਦੇ ਆਫਿਸ ਕਾਲ ਕਰੋ ਵੀ ਭਈ ਤੁਸੀਂ ਕਿਉਂ ਜਿਹੜਾ ਇਹ ਬਿੱਲ ਸੀਗਾ AB 3027 ਇਸ ਨੂੰ ਕਿਲ ਕੀਤਾ, ਕਿਉਂ ਨਹੀਂ ਇਹਦੀ ਸਪੋਰਟ ਕੀਤੀ? ਜੇ ਤੁਸੀਂ ਇਸ ਬਿੱਲ ਦੀ ਸਪੋਰਟ ਕੀਤੀ ਹੁੰਦੀ, ਜਿਹੜੀ ਜਿਸ ਤਰ੍ਹਾਂ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਹੋਣਾ ਨਹੀਂ ਸੀ। ਬੜੇ ਪਿਆਰ ਦੇ ਨਾਲ ਆਪਾਂ ਤੁਹਾਡੇ ਨਾਲ ਪੁਆਇੰਟ ਵੀ ਸਾਂਝੇ ਕਰਾਂਗੇ ਜਦੋਂ ਤੁਸੀਂ ਕਾਲ ਕਰਨੀ ਆ, ਕਿਉਂਕਿ ਤੁਸੀਂ California ਦੇ ਰੈਜ਼ੀਡੈਂਟ ਆ, ਫਰਿਜ਼ਨੋ ਦੇ ਰੈਜ਼ੀਡੈਂਟ ਹੈਗੇ ਆ। ਉਹਨਾਂ ਦੇ ਦੋਨੋਂ ਹੀ ਨੰਬਰ ਮੈਂ ਦਊਂਗਾ, ਫਰਿਜ਼ਨੋ ਵਾਲੇ ਆਫਿਸ ਦਾ ਵੀ ਤੇ ਸੈਕਰਾਮੈਂਟੋ ਆਫਿਸ, ਤੇ ਦੂਸਰਾ ਉਹਨਾਂ ਦਾ ਮਰਸਡ ਵੀ ਹੈਗਾ, ਸਲੀਨਸ। ਸਲੀਨਸ ਤਾਂ ਆਪਣੀ ਕਮਿਊਨਿਟੀ ਵਾਲੀ ਹੈ ਨਹੀਂ, ਮਰਸਡ ਹੈਗੀ ਆ ਥੋੜੀ ਕਮਿਊਨਿਟੀ। ਸੋ ਜਿਹੜਾ ਸੈਕਰਾਮੈਂਟੋ ਦਾ ਮੇਨ ਆਫਿਸ ਆ ਐਨਾ ਕੈਬਰੈਲੋ ਦਾ, ਉਹ ਹੈਗਾ 9166514014, 916 651 4014। ਆਪਾਂ YouTube ਦੇ ਥੱਲੇ ਵੀ ਪਾ ਦਾਂਗੇ ਤੇ ਜਿਹੜੀ ਸਾਡੇ ਜਦੋਂ YouTube ਬਣ ਗਈ ਤਾਂ Facebook ਤੇ ਉਹ ਨੰਬਰ ਸ਼ੇਅਰ ਵੀ ਕਰ ਦਾਂਗੇ। ਫਰਿਜ਼ਨੋ ਦੇ ਆਫਿਸ ਦਾ ਨੰਬਰ ਹੈਗਾ 5592643070, 559 264 3070। ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਫਰਿਜ਼ਨੋ ਏਰੀਏ ਦੀ ਗੁਰਦੁਆਰਾ ਕੌਂਸਲ ਹੈਗੀ ਆ, 13 14 ਗੁਰੂ ਘਰਾਂ ਦੀ ਕਮੇਟੀ, ਉਹਨਾਂ ਨੂੰ ਇਮੀਡੀਏਟਲੀ ਜਿਸ ਤਰ੍ਹਾਂ ਬੇ ਏਰੀਏ ਦੇ ਗੁਰੂ ਘਰ ਆਪਣੀ ਉਹ ਮੀਟਿੰਗ ਰੱਖ ਰਹੇ ਹੈਗੇ ਆ, ਓਪਨ ਕਮਿਊਨਿਟੀ ਮੀਟਿੰਗ, ਉਹਨਾਂ ਨੂੰ ਕਮਿਊਨਿਟੀ ਮੀਟਿੰਗ ਪੂਰੀ ਸੱਦਣੀ ਚਾਹੀਦੀ ਆ, ਜਿਹ 'ਚ 200-400 ਆਪਣੇ ਜਿਹੜੇ ਸੇਵਾਦਾਰ ਹੋਣ, ਸਿੱਖ ਭੈਣ ਭਰਾ ਹੋਣ, ਤੇ ਉਹ ਪੂਰੀ ਪਲਾਨ ਬਣਾ ਕੇ ਕਿਸ ਤਰ੍ਹਾਂ ਇਸ Senator ਨੂੰ ਮਿਲਣਾ ਹੈਗਾ। ਹੁਣ ਉਹ ਜਿਹੜਾ ਬਿੱਲ ਕਿਲ ਕਰਤਾ, ਉਹ ਤਾਂ ਕਿਲ ਕਰਤਾ, ਪਰ ਇਹ ਨਹੀਂ ਹੁੰਦਾ ਬਿੱਲ ਆਉਂਦੇ ਰਹਿੰਦੇ ਦੁਬਾਰਾ ਕੀ ਫਿਰ। ਜਦੋਂ ਦੁਬਾਰਾ ਕੀ ਫਿਰ ਬਿੱਲ ਆਉਂਦਾ ਆ ਤੇ ਆਪਾਂ ਉਸ Senator ਤੋਂ ਵਾਅਦਾ ਲੈਣਾ ਆ ਵੀ ਇਹ ਬਿੱਲ ਦੀ ਤੂੰ ਸਪੋਰਟ ਕਰਨੀ ਆ, ਤੇਰੇ ਇਸ ਬਿੱਲ ਨੂੰ ਨਾ ਕਰਨ ਤੋਂ ਸਾਡੀ ਜਿਹੜੀ ਆ ਕਮਿਊਨਿਟੀ ਦੀ ਇੱਡੀ ਵੱਡੀ ਜਿਹੜੀ ਬਦਨਾਮੀ ਆ ਉਹ ਹੋਈ ਹੈਗੀ ਆ, ਜਿਹੜੀ ਉਹ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇੱਕ ਫੋਰਨ ਗਵਰਨਮੈਂਟ ਦੀ ਸਰਕਾਰ ਵੱਲੋਂ ਲੋਕਲ ਲੋਕਾਂ ਦੀ ਹੈਲਪ ਦੇ ਨਾਲ, ਤੇ ਉਹਦੇ ਲਈ ਤੁਹਾਨੂੰ ਇਮੀਡੀਏਟਲੀ ਮਿਲਣਾ ਵੀ ਚਾਹੀਦਾ ਹੈ ਇਸ Senator ਨੂੰ, ਤੇ ਉਹਦੇ ਆਫਿਸ ਦੇ ਵਿੱਚ ਕਾਲਾਂ ਵੀ ਕਰਨੀਆਂ ਚਾਹੀਦੀਆਂ, ਚਾਹੇ ਕੋਈ ਸਿਗਨੇਚਰ ਡਰਾਈਵ ਹੋਵੇ, ਕੁਛ ਵੀ ਹੋਵੇ, ਤੇ ਇਮੀਡੀਏਟਲੀ ਜਿਹੜਾ ਐਕਸ਼ਨ ਲੈਣਾ ਚਾਹੀਦਾ। ਸੋ ਜਦੋਂ ਤੁਸੀਂ ਉਹਨਾਂ ਦੇ ਆਫਿਸ ਦੇ ਵਿੱਚ ਕਾਲ ਕਰਨੀ ਆ ਤੇ ਸਭ ਤੋਂ ਪਹਿਲਾਂ ਜਿਹੜਾ ਇਹ ਬਿੱਲ ਜ਼ਰੂਰ ਯਾਦ ਰੱਖ ਲਓ, AB 3027। ਇਹ ਆਪਣੇ ਅਸੈਂਬਲੀ ਵੂਮਨ ਜਸਮੀਤ kaur ਬੈਂਸ ਬਿੱਲ ਲੈ ਕੇ ਆਈ ਸੀ, ਜੋ ਕਿ ਅਸੈਂਬਲੀ 'ਚ ਯੂਨੈਨੀਮਸਲੀ ਪਾਸ ਹੋਇਆ ਸੀ। 72 ਜਣੇ ਹੱਕ ਸੀ, 0 ਜਣਾ ਅਗੇਂਸਟ ਸੀ।
ਸ਼ੈਰਿਫ ਐਸੋਸੀਏਸ਼ਨ ਨੇ ਪੂਰੀ
ਸ਼ੈਰਿਫ, ਪੂਰੀ ਪੁਲਿਸ ਜਿਹੜੀ ਸ਼ੈਰਿਫ ਐਸੋਸੀਏਸ਼ਨ, ਉਹ ਹੱਕ 'ਚ ਸੀ ਵੀ ਹਾਂ, ਇਹ ਟ੍ਰੇਨਿੰਗ ਹੋਣੀ ਚਾਹੀਦੀ ਆ ਵੀ ਇਹ ਅਸੀਂ ਨਹੀਂ ਚਾਹੁੰਦੇ ਵੀ ਆਪਣੇ ਜਿਹੜੇ ਅਮਰੀਕਨ ਸਿਟੀਜ਼ਨ ਆ, ਨੋ ਮੈਟਰ ਸਿੱਖ ਆ, ਹਿੰਦੂ ਆ, ਕੋਈ ਵੀ ਆ, ਉਹਨਾਂ ਦੇ ਉੱਤੇ ਬਾਹਰਲੀ ਸਰਕਾਰ ਆ ਕੇ ਜਿਹੜੀ ਆ ਕਿਸੇ ਤਰ੍ਹਾਂ ਦਾ ਜਿਹੜਾ ਆਪਣਾ ਅਟੈਕ ਕਰੇ।
ਸਪੋਰਟ ਕਰ ਰਹੀ ਸੀ। ਡਰਾਵੇ ਧਮਕਾਵੇ ਮਾਰੇ, ਉਦਾਂ ਦਾ ਕੰਮ ਨਾ ਹੋਵੇ।
ਸੋ ਉਹ ਉਹਦੇ ਚ ਉਹਨਾਂ ਨੂੰ ਦੱਸੋ ਵੀ ਜਿਹੜਾ ਇਹ ਬਿੱਲ ਪਾਸ ਹੁੰਦਾ ਤੇ ਸਾਨੂੰ ਕੀ ਫਾਇਦਾ ਹੋਣਾ ਸੀ, ਤੇ ਉਹਨੂੰ ਬੇਨਤੀ ਵੀ ਕਰੋ ਉਹਦੇ ਆਫਿਸ 'ਚ, ਕਿਉਂਕਿ ਉਹਨੇ ਆਪ ਤਾਂ ਫੋਨ ਨਹੀਂ ਚੱਕਣਾ, ਉਹਦੇ ਆਫਿਸ ਦੇ EMPLOYEES ਹੁੰਦੇ ਆ, they pick up the phone. ਤੁਹਾਡਾ ਨਾਮ, ਫੋਨ ਨੰਬਰ, ਸਿਟੀ ਕਿਹੜੀ ਆ, ਉੱਥੋਂ ਤੁਸੀਂ ਉਹ ਪੁੱਛਦੇ ਹੈਗੇ ਆ ਤੇ ਉਹਨੂੰ ਕਹੋ ਵੀ ਫਿਊਚਰ ਦੇ ਵਿੱਚ ਜੇ ਇਦਾਂ ਦਾ ਬਿੱਲ ਆਉਂਦਾ ਹੈਗਾ ਆ ਤੇ ਤੁਹਾਨੂੰ ਇਹਦੀ ਸਪੋਰਟ ਕਰਨੀ ਚਾਹੀਦੀ ਆ, ਤੇ ਤੁਸੀਂ ਸੈਕਰਾਮੈਂਟੋ ਬੀ ਦੀ ਜਿਹੜੀ ਸਟੋਰੀ ਆ ਉਹ ਜਿਹੜੀ ਆ ਉਹ ਪੜ੍ਹ ਕੇ ਦੇਖੋ। ਉਹ ਉਹਨਾਂ ਨੂੰ ਤੁਸੀਂ ਮੈਂਸ਼ਨ ਕਰਨੀ ਆ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਉਹਦੇ ਵਿੱਚ ਜੋ ਕੁਝ ਵਾਪਰਿਆ ਸਿੱਖਾਂ ਦੇ ਨਾਲ, ਜੋ ਕੁਝ ਝੂਠ ਦਾ ਪਲੰਦਾ ਇਸ ਜਿਹੜੀ ਆਰਗੇਨਾਈਜੇਸ਼ਨ HAF ਵੱਲੋਂ ਫੈਲਾਇਆ ਜਾ ਰਿਹਾ ਆ, ਉਹ ਵਾਪਰਨਾ ਨਹੀਂ ਸੀ। ਸੋ ਸਭ ਤੋਂ ਪਹਿਲਾਂ ਤੁਸੀਂ ਇੰਟਰੋਡਿਊਸ ਕਰਨਾ ਆਪਣੇ ਆਪ ਨੂੰ ਵੀ "Hello, my name is this" ਤੇ ਮੈਂ ਇਹ ਸ਼ਹਿਰ ਦੇ ਵਿੱਚ ਰਹਿੰਦਾ ਆ ਤੇ ਮੈਂ ਸਿੱਖ ਕਮਿਊਨਿਟੀ ਦਾ ਪਾਰਟ ਹੈਗਾ ਆ California ਦੇ ਵਿੱਚ, ਤੇ ਮੈਂ ਆਪਣੇ ਕੰਸਰਨ ਆ ਉਹ ਤੁਹਾਡੇ ਨਾਲ ਐਕਸਪ੍ਰੈਸ ਕਰਨਾ ਚਾਹੁੰਦਾ ਆ। Senator ਜਿਹੜੇ ਕੈਬਰੈਲੋ ਆ, ਉਹਨਾਂ ਨੇ ਜਿਹੜਾ AB 3027 ਦਾ ਜਿਹੜਾ ਬਿੱਲ ਦਾ ਜਿਹੜਾ ਉਸ ਨੂੰ ਕਿਲ ਕੀਤਾ, ਉਸ ਨੂੰ ਇੱਕ ਤਰ੍ਹਾਂ ਦੇ ਨਾਲ ਖਤਮ ਕਰ ਦਿੱਤਾ। ਉਹਦੇ ਵਿੱਚ ਪੂਰਾ ਕਲੀਅਰਲੀ ਦੱਸੋ ਕਿ ਕਿਉਂ ਤੁਸੀਂ ਕਾਲ ਕਰ ਰਹੇ ਹੈਗੇ, ਕਿਉਂਕਿ ਸਾਡੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਇੰਡੀਆ ਦੀ ਸਰਕਾਰ ਵੱਲੋਂ। ਜਿਸ ਤਰ੍ਹਾਂ ਚਾਈਨੀਜ਼ ਮੂਲ ਦੇ ਜਿਹੜੇ ਥੋੜੇ ਇੰਡੀਪੈਂਡੈਂਸ ਚਾਹੁੰਦੇ ਆ, ਉਹਨਾਂ ਨੂੰ ਚਾਈਨਾ ਦੀ ਸਰਕਾਰ ਕਰਦੇ, ਰਸ਼ੀਆ ਵਾਲੇ ਕਰਦੇ ਹੈਗੇ ਆ, ਟਰਕੀ ਦੇ ਆਪਾਂ ਦੇਖਿਆ ਸੀ, ਕਈ ਹੋਰ ਮੁਲਕ ਜਿਹੜੇ ਆ Transnational Repression ਕਰਦੇ ਹੈਗੇ ਆ। ਉਹਦੇ ਵਿੱਚੋਂ ਫਿਰ ਸਪੈਸੀਫਿਕ ਕੁਐਸਚਨ ਉਹਨਾਂ ਨੂੰ ਪੁੱਛੋ ਕਿ ਕਿਉਂ ਜਿਹੜਾ ਇਸ ਬਿੱਲ ਨੂੰ ਬਲੌਕ ਕੀਤਾ ਗਿਆ ਸੀ, ਕੀ ਕੋਈ ਆਰਗੇਨਾਈਜੇਸ਼ਨ ਵੀ ਤੁਹਾਨੂੰ ਆ ਕੇ ਮਿਲੀ ਸੀ, ਕੋਈ ਹਿੰਦੂ ਆਰਗੇਨਾਈਜੇਸ਼ਨ ਨੇ ਤੁਹਾਡੇ ਕੋਲ ਇਹਦਾ ਜਿਹੜੀ ਆ ਹੈਲਪ ਮੰਗੀ ਸੀ ਵੀ ਇਸ ਨੂੰ ਜਿਹੜਾ ਆ ਬਲੌਕ ਕੀਤਾ ਜਾਵੇ?
ਜੀ ਬਿਲਕੁਲ। ਸੋ ਇਹ ਬਹੁਤ ਜ਼ਿਆਦਾ ਜਿਹੜਾ ਇਹ ਜ਼ਰੂਰੀ ਕੰਮ ਆ ਤੇ ਤੁਹਾਨੂੰ ਜਿਹੜੇ ਆਪਣੇ ਕੰਸਰਨ ਆ ਉਹ ਦੱਸਣੇ ਚਾਹੀਦੇ ਆ। ਪਬਲਿਕ ਸੇਫਟੀ, ਹਿਊਮਨ ਰਾਈਟਸ ਦੀ ਜਿਹੜੀ ਉਹ ਸਿੱਧਾ ਸਵਾਲ ਆਉਂਦਾ ਆ ਵੀ ਕੀ ਜਿਹੜਾ ਇੱਥੇ ਭਾਈਚਾਰਾ ਵੱਸਦਾ ਆ ਵੀ ਇਹਨਾਂ ਨੂੰ ਜੀਣ ਦਾ ਅਧਿਕਾਰ ਨਹੀਂ, ਕੀ ਇਹ ਫੇਰ ਉਸੇ ਰਿਪਰੈਸ਼ਨ ਦੇ ਵਿੱਚ ਜਿਹੜਾ ਉਹ ਰਹਿਣ? ਉੱਦਾਂ ਤੁਸੀਂ ਬਾਕੀ ਜਦੋਂ ਮੁਲਕਾਂ ਦੀ ਗੱਲ ਆਉਂਦੇ ਆ, ਉਹਦੇ ਵਿੱਚ ਤੁਸੀਂ ਸਟੈਂਡ ਲੈਂਦੇ ਆ, ਤੇ ਇੰਡੀਆ ਖਿਲਾਫ ਕੀ ਗੱਲ ਜਿਹੜੀ ਉਹ ਹੋ ਗਈ ਆ? ਨਾਲੇ ਇਹਦੇ ਵਿੱਚ ਕਿਹੜਾ ਇੰਡੀਆ ਨੂੰ ਸਿੰਗਲ ਆਊਟ ਕੀਤਾ ਆ? ਇਹ ਤਾਂ ਸਿਰਫ ਉਹ ਜਿਹੜੀ ਕੋਲੀਸ਼ਨ ਵਾਲੇ ਆ, ਉਹ ਤਾਂ ਜਾਣਬੁੱਝ ਕੇ ਕਹਿ ਰਹੇ ਆ ਨਾ ਵੀ ਇਹ ਤਾਂ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਇਹ ਚੀਜ਼ ਜਿਹੜੀ ਉਹ ਹੋਣੀ ਚਾਹੀਦੀ ਆ। ਸੋ ਹੁਣ ਜੇ Transnational Repression ਦਾ ਮੁੱਦਾ ਇਹ ਨਹੀਂ, ਇਸ ਨੂੰ ਜੇ ਉਹ ਪਾਸ ਕਰਦੇ, ਤਾਂ ਫਿਰ ਕੀ ਇੱਥੇ ਵੀ ਭਾਈ ਹਰਦੀਪ ਸਿੰਘ ਨਿੱਝਰ ਵਾਂਗੂ ਜਿਹੜੀਆਂ ਅਸੈਸੀਨੇਸ਼ਨਸ ਹੋਣਗੀਆਂ? ਕੀ ਇੱਥੇ ਆਲਰੇਡੀ ਆਪਾਂ ਨੂੰ ਪਤਾ ਵੀ ਇੱਥੇ ਸਿੱਖਾਂ ਨੂੰ ਕਿੰਨੀ ਵਾਰ FBI ਨੇ ਜਿਹੜਾ ਉਹ ਚੇਤਾਵਨੀ ਦਿੱਤੀ, ਅਲਰਟ ਕੀਤਾ ਵੀ ਇਹ ਜਿਹੜਾ ਚੀਜ਼ਾਂ ਚੱਲ ਰਹੀਆਂ ਇੱਕ
ਆਲਰੇਡੀ ਇੰਡੀਅਨ ਸਿਟੀਜ਼ਨ ਨੂੰ ਇੰਡਾਈਟ ਕੀਤਾ ਜਿਹੜਾ ਗੁਪਤਾ ਹੈ।
ਗੁਪਤਾ।
ਤੇ ਨਾਲ ਇੰਡੀਆ ਗਵਰਨਮੈਂਟ ਦੇ ਜਿਹੜੇ ਹੈਗੇ ਆ ਰਿਲੇਸ਼ਨ ਉਹਨਾਂ ਨੇ ਦੱਸੇ ਹੈਗੇ ਆ। ਸੋ ਜਦੋਂ ਤੁਸੀਂ ਉਹਨਾਂ ਨੂੰ ਪੁੱਛਦੇ ਆ ਵੀ ਸੈਨੇਟ ਦੇ ਆਫਿਸ ਦੇ ਵਿੱਚ ਕਾਲ ਕਰਕੇ ਵੀ ਤੁਹਾਡੇ ਇਸ ਬਿੱਲ ਨਾਲ ਨੂੰ ਕਿਲ ਕਰਨ ਦੇ ਨਾਲ ਹੁਣ ਜਿਹੜੀ ਸਿੱਖ ਕਮਿਊਨਿਟੀ ਆ ਉਹ ਰੀਅਲ ਥ੍ਰੈਟ ਦੇ ਵਿੱਚ ਹੈਗੀ ਆ, ਤੁਸੀਂ ਕਿਉਂ ਨਹੀਂ ਜਿਹੜੀ ਇਸ ਬਿੱਲ ਦੀ ਜਿਹੜੀ ਸਪੋਰਟ ਕੀਤੀ ਹੈਗੀ, ਤੇ ਇਸ ਨੂੰ ਪੂਰਾ ਜਿਹੜਾ ਕੀ ਸਿੱਖ ਕਮਿਊਨਿਟੀ ਦੇ ਉੱਤੇ ਇਹਦਾ ਅਸਰ ਪਿਆ ਤੁਹਾਡੇ ਬਿੱਲ ਨੂੰ ਜਿਹੜਾ ਮਾਰਨ ਦੇ ਨਾਲ, ਸਾਡੀ ਜਿਹੜੀ ਥ੍ਰੈਟ ਆ ਉਹ ਪੂਰੀ ਤਰ੍ਹਾਂ ਜਿਹੜੀ ਵਧੀ ਹੈਗੀ ਆ, ਤੇ ਜਿਸ ਹਿਸਾਬ ਦੇ ਨਾਲ ਟ੍ਰੇਨਿੰਗ ਦਿੱਤੀ ਗਈ ਆ ਵੱਖ-ਵੱਖ ਪੁਲਿਸ ਆਫੀਸਰਸ ਨੂੰ, ਪੁਲਿਸ ਦੇ ਜਿਹੜੇ ਆਫੀਸਰਸ ਆ ਉਹਨਾਂ ਦੇ ਜਿਹੜੇ ਪੁਲਿਸ ਚੀਫਸ ਨੂੰ, ਉਹਦਾ ਜਿਹੜਾ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਅਸਰ ਹੋਊਗਾ, ਕੀ ਜਿਹੜਾ ਨੈਰੇਟਿਵ ਆ ਉਹ ਯੂਜ਼ ਕੀਤਾ ਗਿਆ, ਤੁਸੀਂ ਕੀ ਸੋਚ ਕੇ ਜਿਹੜਾ ਇਹ ਬਿੱਲ ਆ ਇਸ ਨੂੰ ਜਿਹੜਾ ਨਾ ਕੀਤੀ ਸੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਮੈਸੇਜ ਐਂਡ ਕਰਨਾ ਆ, ਬਿਲਕੁਲ ਉਹਦਾ ਜਿਹੜਾ ਨਾ ਸਟਰੋਂਗ ਮੈਸੇਜ ਦਿਓ Senator ਦੇ ਆਫਿਸ ਨੂੰ। ਇਹ ਕੋਈ ਆਪਾਂ ਥ੍ਰੈਟ ਥੋੜ੍ਹਾ ਕਰ ਰਹੇ ਆ, ਸਾਡੇ ਇਲੈਕਟਡ ਆਫੀਸ਼ੀਅਲਸ ਹੈਗੇ ਆ, ਤੇ ਜਿਹੜਾ ਸਾਡੇ ਹੱਕ ਦੀ ਗੱਲ ਹੋਣੀ ਸੀ ਉਹ ਉਹਨਾਂ ਨੇ ਨਹੀਂ ਕੀਤੀ ਹੈਗੀ। ਸੋ ਐਂਡ ਦੇ ਵਿੱਚ ਉਹਨਾਂ ਨੂੰ ਇਹ ਕਿਹੋ ਵੀ I hope Senator Caballero will reconsider her stance and support similar bills in the future. We need laws that protect all Californians, especially those of us who face threat from foreign governments. Can I expect a response to my concern? ਭਈ ਹੁਣ ਫਿਊਚਰ ਦੇ ਵਿੱਚ ਜੇ ਕੋਈ ਇਦਾਂ ਦਾ ਬਿੱਲ ਆਉਂਦਾ ਆ, ਉਹਦੇ ਵਿੱਚ ਤੁਹਾਡੀ ਜਿਹੜੀ ਸਪੋਰਟ ਆ ਜ਼ਰੂਰ ਚਾਹੀਦੀ ਆ, ਤਾਂ ਕਿ ਜਿਹੜੇ ਅਸੀਂ ਇੱਥੇ ਦੇ ਸਿਟੀਜ਼ਨ ਹੈਗੇ ਆ ਸਾਡੀ ਲਾਈਫ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਾ ਹੋਵੇ। ਸੋ ਹੁਣ ਚੱਕ ਕੇ ਫੋਨ ਜਿਹੜੇ ਆ ਕਾਲਾਂ ਕਰਨੀਆਂ ਸ਼ੁਰੂ ਕਰ ਦਿਓ, ਆਪਣੇ ਨਿਆਣਿਆਂ ਤੋਂ ਕਾਲਾਂ ਕਰਾ ਦਿਓ। ਪੜ੍ਹੇ ਲਿਖੇ ਹੈਗੇ ਆ, ਪੜ੍ਹਾਉਣ ਲਿਖਾਉਣ ਦਾ ਨਿਆਣਿਆਂ ਨੂੰ ਫਾਇਦਾ ਤਦ ਹੀ ਆ ਜੇ ਆਪਾਂ ਜਿਹੜੀ ਰੈਗੂਲਰ ਜ਼ਿੰਦਗੀ 'ਚ ਜਿਹੜੀ ਕਮਾਈ ਕਰਦੇ ਉਹ ਤੋਂ ਬਿਨਾਂ ਜਿਹੜੀ ਕੋਈ ਕੌਮ ਦੀ ਗੱਲ ਵੀ ਕਰਦੇ ਹੈਗੇ ਆ।